ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਮੇਰੇ YouTube channel ਤੇ। ਸੋ ਅੱਜ ਹੈ ਜੀ ਦਿਨ ਐਤਵਾਰ, ਟਰੈਕਟਰ ਮੰਡੀ ਮਲੋਟ ਤੇ ਆਪਾਂ ਅੱਜ ਆਏ ਹਾਂ ਜੀ ਮਲੋਟ ਤੇ ਵਿਖਾਵਾਂਗੇ ਤੁਹਾਨੂੰ ਕਿਹੜੇ ਕਿਹੜੇ ਟਰੈਕਟਰ ਆਇਆ। ਇਸ ਵਾਰ ਮੰਡੀ ਤੇ ਬਹੁਤ ਜ਼ਿਆਦਾ ਟਰੈਕਟਰ ਆਇਆ ਤੇ ਗਾਹਕ ਵੀ ਬਹੁਤ ਸੀ। ਬਾਕੀ ਦੋਸਤੋ, ਆਪਣਾ ਕੰਮ ਆ ਜੀ ਤੁਹਾਨੂੰ ਟਰੈਕਟਰਾਂ ਦੀਆਂ ਵੀਡੀਓ ਦਿਖਾਉਣਾ ਤੇ ਰੇਟ ਦੱਸਣਾ ਤੇ ਨਾਲ ਡੀਲਰਾਂ ਦੇ ਨੰਬਰ ਦੇਣਾ। ਬਾਕੀ ਜੇ ਕੋਈ ਜ਼ਿਆਦਾ ਜਾਣਕਾਰੀ ਲੈਣੀ ਤਾਂ ਤੁਸੀਂ ਖੁਦ ਡੀਲਰਾਂ ਨੂੰ ਫੋਨ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਸੋ ਵੀਡੀਓ ਦੇ ਵਿੱਚ ਜਿੰਨੀ ਕੁ ਜਾਣਕਾਰੀ ਆਪਾਂ ਦੇ ਸਕਦੇ ਹਾਂ, ਉਨੀ ਕੁ ਕੋਸ਼ਿਸ਼ ਕਰੀਦੀ ਹੈ। ਬਾਕੀ ਉਸ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਆ ਕਿ ਤੁਸੀਂ ਟਰੈਕਟਰ ਦੀ ਤਸੱਲੀ ਕਰਨੀ ਆ, ਆਪਦੀ ਟਰਾਈ ਵਗੈਰਾ ਕਰਕੇ, ਕਾਗਜ਼ ਵਗੈਰਾ ਚੈੱਕ ਕਰਕੇ ਲਓ। ਤੇ ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸੋ ਆਓ ਜੀ, ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ। ਤੇ ਇੱਧਰ ਜਿਹੜੇ ਟਰੈਕਟਰ ਖੜੇ ਆ, ਇਹਨਾਂ ਦੀ ਵੀਡੀਓ ਆ ਜਿਹੜੀ ਆਪਾਂ ਪਿਛਲੀ ਮੰਡੀ ਦੀ ਪਾ ਚੁੱਕੇ ਆ। ਸੋ ਅੱਜ ਆਪਾਂ ਇੱਧਰ ਜਿਹੜੇ ਬਾਕੀ ਟਰੈਕਟਰ ਰਹਿ ਗਏ ਸੀ, ਉਹਨਾਂ ਦੀ ਵੀਡੀਓ ਪਾਵਾਂਗੇ। ਤੇ ਇਹ ਖੜਾ ਜੀ ਅੱਜ ਦਾ ਆਪਣਾ ਪਹਿਲਾ ਟਰੈਕਟਰ ਸੋਨਾਲੀਕਾ R X D I ਸੱਠ। ਇਸ ਮਾਡਲ ਹੈ ਜੀ ਦੋ ਹਜ਼ਾਰ ਸੋਲਾਂ ਤੇ ਇਹਦੀ ਜਿਹੜੀ ਡਿਮਾਂਡ ਕੀਤੀ ਜਾਂਦੀ ਹੈ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਏ। ਸੋ ਟਰੈਕਟਰ ਦੇ ਫਰੰਟ ਟਾਇਰ ਨਵੇਂ ਆ ਤੇ ਪਿਛਲੇ ਹੈਗੇ ਜੀ ਅੱਸੀ ਪਚਾਸੀ ਪੈਸੇ। ਟਰੈਕਟਰ ਦੀ ਆਲ ਓਵਰ ਕੰਡੀਸ਼ਨ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣੀ ਆ। ਇਹ ਜਿਹੜਾ ਕੀਮਤ ਉੱਪਰ ਲਿਖੀ ਹੋਈ ਆ, ਇਹ ਇੱਕ ਸਿਰਫ ਡਿਮਾਂਡ ਹੁੰਦੀ ਆ ਡੀਲਰ ਵੱਲੋਂ। ਬਾਕੀ ਜਦੋਂ ਤੁਸੀਂ ਮੌਕੇ ਤੇ ਸੌਦਾ ਕਰਦੇ ਹੋ ਤਾਂ ਇਹਦਾ ਰੇਟ ਆ ਜਿਹੜਾ ਸੈਟਿੰਗ ਹੋ ਜਾਂਦੀ ਆ। ਇਹਦੇ ਨਾਲ ਖੜਾ ਜੀ ਸਵਰਾਜ ਸੱਤ ਸੌ ਚੁਤਾਲੀ, ਇਹਦਾ ਮਾਡਲ ਹੈ ਜੀ ਚੌਦਾਂ ਦੇ ਡਿਮਾਂਡ ਕੀਤੀ ਜਾਂਦੀ ਹੈ ਸਵਾ ਤਿੰਨ ਲੱਖ ਰੁਪਈਆ। ਸੋ ਅੱਗੇ ਆ ਗਿਆ ਜੀ ਸੋਨਾਲੀਕਾ ਡੀ I ਸੱਠ, ਮਾਡਲ ਹੈ ਦੋ ਹਜ਼ਾਰ ਅੱਠ, ਡਿਮਾਂਡ ਕੀਤੀ ਜਾਂਦੀ ਹੈ ਦੋ ਲੱਖ ਨੱਬੇ ਹਜ਼ਾਰ ਰੁਪਈਆ। ਸੋ ਇਹ ਟਰੈਕਟਰ ਜਿਹੜੇ ਡੀਲਰ ਕੋਲੇ ਵੀ ਖੜੇ, ਉਹਦਾ ਨੰਬਰ ਓਨਾ ਚਿਰ ਹੀ ਨਾਲ ਡਿਸਪਲੇ ਤੇ ਚੱਲੂਗਾ ਜਿੰਨਾ ਇਹ ਟਰੈਕਟਰ ਉਸ ਡੀਲਰ ਕੋਲੇ ਹੋਣਗੇ। ਬਾਕੀ ਦੂਸਰੇ ਨੰਬਰ ਤੇ ਜਿਹੜਾ ਆਊਗਾ, ਉਹ ਦੂਜੇ ਡੀਲਰ ਦਾ ਨੰਬਰ ਹੋਊਗਾ ਤੇ ਉਹਦੇ ਟਰੈਕਟਰ ਜਿਹੜੇ ਖੜੇ ਹੋਣਗੇ ਓਨਾ ਚਿਰ ਹੀ ਉਹ ਨੰਬਰ ਆਊਗਾ। ਤੇ ਨਾਲ ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਟਰੈਕਟਰ ਦਾ ਮਾਡਲ ਹੈ ਜੀ ਦੋ ਹਜ਼ਾਰ ਦੋ ਤੇ ਡਿਮਾਂਡ ਇਹਦੀ ਕੀਤੀ ਜਾਂਦੀ ਹੈ ਢਾਈ ਲੱਖ ਰੁਪਈਆ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ। ਤੇ ਇਧਰ ਨਾਲ ਅੱਗੇ ਆ ਗਿਆ ਜੀ ਫੋਰਡ ਛੱਤੀ ਤੀਹ, ਦੋ ਹਜ਼ਾਰ ਮਾਡਲ ਹੈ ਜੀ, ਤਿੰਨ ਲੱਖ ਦਸ ਹਜ਼ਾਰ ਰੁਪਈਆ ਕੀਮਤ ਆ ਟਰੈਕਟਰ ਦੀ। ਸੋ ਟਰੈਕਟਰ ਦੀ ਕੰਡੀਸ਼ਨ ਆ ਜਿਹੜੀ ਆ ਤੁਹਾਡੇ ਸਾਹਮਣੇ ਹੀ ਆ। ਇਧਰ ਅੱਗੇ ਖੜਾ ਜੀ ਨਿਊ ਹੋਲੈਂਡ ਛੱਤੀ ਤੀਹ ਸੁਪਰ, ਮਾਡਲ ਦੋ ਹਜ਼ਾਰ ਚੌਦਾਂ, ਕੀਮਤ ਇਹਦੀ ਚਾਰ ਲੱਖ ਪਝੱਤਰ ਹਜ਼ਾਰ ਰੁਪਈਆ। ਫਾਈਬਰ ਛਤਰੀ ਲੱਗੀ ਹੋਈ ਆ। ਟਾਇਰ ਵਗੈਰਾ ਦੀ ਕੰਡੀਸ਼ਨ ਆ ਜਿਹੜੀ ਤੁਹਾਡੇ ਸਾਹਮਣੇ। ਅਗਲੇ ਟਾਇਰ ਨਵੇਂ ਆ, ਪਿਛਲੇ ਪਚਾਸੀ ਕੁ ਪੈਸੇ। ਇਹਦੇ ਨਾਲ ਖੜਾ ਜੀ ਫਾਰਮ ਟਰੱਕ ਪੰਤਾਲੀ, ਦੋ ਹਜ਼ਾਰ ਬਾਰਾਂ ਮਾਡਲ, ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਕੀਮਤ। ਇਹਦੇ ਨਾਲ ਹੀ ਆ ਗਏ ਸਵਰਾਜ ਸੱਤ ਸੌ ਚੁਤਾਲੀ, ਦੋ ਹਜ਼ਾਰ ਚਾਰ ਮਾਡਲ, ਦੋ ਲੱਖ ਦਸ ਹਜ਼ਾਰ ਰੁਪਈਆ ਕੀਮਤ ਆ ਟਰੈਕਟਰ ਦੀ।
ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਸਤਾਰਾਂ ਮਾਡਲ, ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਕੀਮਤ ਆ। ਸੋ ਇਹ ਟਰੈਕਟਰ ਨੰਬਰ ਬਾਹਰ ਦਾ ਹੋ ਸਕਦਾ, ਬਾਕੀ ਨੰਬਰ ਦੇ ਦਾਂਗੇ ਤੁਹਾਨੂੰ ਡੀਲਰ ਵੀਰ ਦਾ, ਤੁਸੀਂ ਕਾਲ ਕਰਕੇ ਤੇ ਹੋਰ ਜਾਣਕਾਰੀ ਲੈ ਸਕਦੇ ਹੋ। ਇਹਦੇ ਨਾਲ ਖੜਾ ਹੈ ਫੋਰਡ ਛੱਤੀ ਸੌ, ਨੱਬੇ ਮਾਡਲ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਕੀਮਤ ਆ। ਸੋ ਇਹਦੇ ਨਾਲ ਹੀ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਮਾਡਲ ਦੋ ਹਜ਼ਾਰ ਤਿੰਨ, ਕੀਮਤ ਇੱਕ ਲੱਖ ਸੱਤਰ ਹਜ਼ਾਰ ਰੁਪਈਆ। ਇਹਦੇ ਅੱਗੇ ਖੜਾ ਜੀ ਐਚ ਐਮ ਟੀ ਉਨਾਹਠ ਗਿਆਰਾਂ, ਦੋ ਹਜ਼ਾਰ ਮਾਡਲ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਕੀਮਤ। ਟਰੈਕਟਰ ਦੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ ਸੱਤਰ ਪਝੱਤਰ ਪੈਸੇ। ਰੰਗ ਪੇਂਟ ਦਾ ਟਰੈਕਟਰ ਤੁਹਾਡੇ ਸਾਹਮਣੇ। ਇਹਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਮਾਡਲ ਆ ਦੋ ਹਜ਼ਾਰ ਇੱਕ, ਕੀਮਤ ਦੋ ਲੱਖ ਤੀਹ ਹਜ਼ਾਰ ਰੁਪਈਆ, ਟਾਇਰ ਪਚਾਸੀ ਤੋਂ ਨੱਬੇ ਪੈਸੇ। ਇਹਦੇ ਨਾਲ ਆ ਗਈ ਮਹਿੰਦਰਾ ਚਾਰ ਸੌ ਪਝੱਤਰ, ਅਠਾਨਵੇਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਕੀਮਤ ਟਰੈਕਟਰ ਦੀ। ਅੱਗੇ ਆ ਗਏ ਜੀ ਆਇਸ਼ਰ ਦੋ ਸੌ ਇਕਤਾਲੀ, ਮਾਡਲ ਦੋ ਹਜ਼ਾਰ ਨੌਂ, ਕੀਮਤ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਅੱਗੇ ਆ ਗਏ ਸੋਨਾਲੀਕਾ ਡੀ I ਪੈਂਤੀ, ਦੋ ਹਜ਼ਾਰ ਬਾਈ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ ਕੀਮਤ ਆ। ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਆ, ਅਗਲੇ ਟਾਇਰ ਨਵੇਂ, ਪਿਛਲੇ ਸੱਤਰ ਪਝੱਤਰ ਪੈਸੇ। ਅੱਗੇ ਆ ਗਏ ਸਵਰਾਜ ਸੱਤ ਸੌ ਚੁਤਾਲੀ, ਉੱਨੀ ਮਾਡਲ, ਸਵਾ ਪੰਜ ਲੱਖ ਰੁਪਈਆ ਕੀਮਤ, ਪਾਵਰ ਸਟੀਅਰਿੰਗ। ਨਾਲ ਖੜਾ ਇਹ ਸੋਨਾਲੀਕਾ ਮਿੰਨੀ ਸੱਠ, ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ ਕੀਮਤ ਆ, ਪੰਜਾਬ ਨੰਬਰ। ਟਰੈਕਟਰ ਦੇ ਟਾਇਰ ਪਿਛਲੇ ਐਮ ਆਰ ਐਫ ਦੇ, ਸੌਰੀ ਬੀ ਕੇ ਟੀ ਦੇ ਟਾਇਰ ਆ ਸੱਤਰ ਪਝੱਤਰ ਪੈਸੇ, ਅਗਲੇ ਹੋਣਗੇ ਸੱਠ ਪੈਸੇ। ਇਹਦੇ ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਤਾਲੀ, ਦੋ ਹਜ਼ਾਰ ਦਸ ਮਾਡਲ ਤੇ ਕੀਮਤ ਇਹਦੀ ਸਵਾ ਦੋ ਲੱਖ ਰੁਪਈਆ। ਇਹਦੇ ਨਾਲ ਖੜਾ ਜੀ ਫਾਰਮ ਟਰੈਕ ਸੱਠ, ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਰੁਪਈਆ ਕੀਮਤ ਆ। ਅੱਗੇ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਚਾਰ ਮਾਡਲ, ਦੋ ਲੱਖ ਦਸ ਹਜ਼ਾਰ ਰੁਪਈਆ ਕੀਮਤ ਹੈ ਟਰੈਕਟਰ ਦੀ। ਉਧਰ ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਦੋ ਮਾਡਲ, ਨੰਬਰ ਪੰਜਾਬ, ਦੋ ਲੱਖ ਸੱਤਰ ਹਜ਼ਾਰ ਰੁਪਈਆ ਕੀਮਤ ਆ। ਅਗਲੇ ਟਾਇਰ ਟਰੈਕਟਰ ਦੇ, ਚਾਰੇ ਟਾਇਰ ਟਰੈਕਟਰ ਦੇ ਨਵੇਂ ਆ। ਇਹਦੇ ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਇੱਕੀ ਮਾਡਲ, ਸਵਾ ਛੇ ਲੱਖ ਰੁਪਈਆ ਕੀਮਤ ਆ। ਟਰੈਕਟਰ ਬਿਲਕੁਲ ਓਰੀਜਨਲ ਓਰੀਜਨਲ ਕੰਡੀਸ਼ਨ ਦੇ ਵਿੱਚ ਆ। ਇੱਧਰ ਅੱਗੇ ਖੜਾ ਜੀ ਸਵਰਾਜ ਸੱਤ ਸੌ ਪੈਂਤੀ, ਦੋ ਹਜ਼ਾਰ ਮਾਡਲ, ਇੱਕ ਲੱਖ ਨੱਬੇ ਹਜ਼ਾਰ ਰੁਪਈਆ ਮੁੱਲ ਆ ਟਰੈਕਟਰ।